ਦੋਸਤੋ, ਇੱਕ ਇਨਸਾਨ ਨੇ ਨਾ ਦੋ ਬੂਟੇ ਲਿਆਂਦੇ ਇੱਕੋ ਹੀ ਦਿਨ, ਇੱਕੋ ਹੀ ਤਰ੍ਹਾਂ ਦੇ, ਤੇ ਉਹਨੇ ਸੋਚਿਆ ਇਹਨਾਂ ਬੂਟਿਆਂ ਨੂੰ ਮੈਂ ਕਿੱਥੇ ਲਾਵਾਂ, ਹਨਾ।
ਹਾਂਜੀ।
ਤੇ ਉਹਨੇ ਜਗ੍ਹਾ ਦੇਖੀ, ਇੱਕ ਉਹਨੇ ਅੰਦਰ ਆਪਣੇ ਬਰਾਂਡੇ 'ਚ ਲਾ ਲਿਆ ਤੇ ਹੋਰ ਜਗ੍ਹਾ ਨਹੀਂ ਸੀ ਉਹਦੇ ਕੋਲ ਲਾਉਣ ਦੀ, ਉਹਨੇ ਇੱਕ ਨੂੰ ਬਾਹਰ ਆਪਣੇ ਰੋਡ ਉੱਤੇ ਲਾ ਦਿੱਤਾ, ਆਪਣੇ ਘਰ ਦੇ ਮੂਹਰੇ।
ਹੂੰ। ਹੂੰ। ਹਾਂਜੀ। ਹੂੰ।
ਤੇ ਉਹ ਬੂਟਿਆਂ ਨੂੰ ਪਾਣੀ ਪਾਉਂਦਾ ਰਿਹਾ, ਬੂਟੇ ਪਲਦੇ ਰਹੇ, ਹਨਾ। ਇੱਦਾਂ ਹੀ ਮਹੀਨੇ ਗੁਜ਼ਰ ਗਏ ਤੇ ਜਦੋਂ ਪੰਜ ਛੇ ਮਹੀਨੇ ਹੋ ਗਏ ਬੂਟਿਆਂ ਨੂੰ, ਤੇ ਉਹ ਇੱਕ ਦਿਨ ਬੂਟਿਆਂ ਨੂੰ ਬਹੁਤ ਗੌਰ ਨਾਲ ਦੇਖਣ ਲੱਗਾ, ਹਨਾ।
ਹੂੰ। ਅੱਛਾ। ਹੂੰ ਹੂੰ।
ਪਹਿਲਾਂ ਅੰਦਰਲੇ ਬੂਟੇ ਕੋਲ ਗਿਆ, ਉਹਨੂੰ ਦੇਖਦਾ ਰਿਹਾ, ਹਨਾ, ਤੇ ਉਹ ਜਿੱਦਾਂ ਮੁਰਝਾਇਆ ਜਿਹਾ ਸੀ, ਉਹਦੇ ਵਿੱਚ ਕਮਜ਼ੋਰ ਜਿਹਾ ਸੀਗਾ, ਹਨਾ।
ਹੂੰ। ਕਮਜ਼ੋਰ ਜਿਹਾ ਸੀ ਨਾ। ਹਾਂ।
ਤੇ ਫਿਰ ਉਹਨੇ ਬਾਹਰ ਜਾ ਕੇ ਉਹ ਬੂਟੇ ਨੂੰ ਦੇਖਿਆ, ਉਹ ਬੜਾ ਤਕੜਾ ਹੋਇਆ ਸੀ, ਖਿੜਿਆ ਸੀ ਐਨ, ਮਤਲਬ ਮਜ਼ਬੂਤੀ ਨਾਲ ਖੜਾ ਸੀ, ਆਪਣੀਆਂ ਜੜ੍ਹਾਂ ਨੂੰ ਪੂਰੀ ਪਕੜ ਕੀਤੀ ਹੋਈ ਸੀਗੀ ਤੇ ਬਹੁਤ ਵਧੀਆ ਲੱਗ ਉਹਨੂੰ ਲੱਗਾ ਕਿ ਕਿੱਦਾਂ ਇਹ ਖਿੜਿਆ ਪਿਆ।
ਤਕੜਾ ਹੋਇਆ ਸੀ। ਹਾਂ, ਖਿੜਿਆ ਸੀ। ਹਾਂ। ਹੂੰ ਹੂੰ। ਹੂੰ ਹੂੰ।
ਫਿਰ ਉਹ ਅੰਦਰ ਆਇਆ, ਦੇਖ ਕੇ ਉਹ ਸੋਚਣ ਲੱਗ ਪਿਆ ਵੀ ਇੱਦਾਂ ਕਿੱਦਾਂ ਉਹ ਬੂਟਾ ਬਾਹਰ ਜਿਹੜਾ ਆ ਉਹ ਇੱਕੋ ਹੀ ਟਾਈਮ 'ਚ ਲਾਏ ਆ, ਉਹ ਖਿੜਿਆ ਪਿਆ ਆ, ਇਹ ਮੁਰਝਾਇਆ ਹੋਇਆ।
ਹੂੰ। ਹੂੰ।
ਸੋ ਉਹਦੇ ਤੋਂ ਉਹਨੇ ਇਹ ਹਿਸਾਬ ਲਾਇਆ ਕਿ ਜਿਹੜੀ ਕੋਈ ਵੀ ਆ, ਚਾਹੇ ਇਨਸਾਨ ਆ ਚਾਹੇ ਕੋਈ ਬੱਚਾ ਆ, ਜਿਹੜਾ ਤਾਂ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦਾ ਹਮੇਸ਼ਾ, ਤੇ ਉਹ ਵੱਧਦਾ ਫੁੱਲਦਾ ਨਹੀਂ ਉਹਨਾਂ, ਤੇ ਵੈਸੇ ਵੀ ਉਹਨੂੰ ਪੂਰਾ ਮਾਹੌਲ ਨਹੀਂ ਮਿਲਦਾ, ਪੂਰਾ ਵਾਤਾਵਰਨ ਨਹੀਂ ਮਿਲਦਾ ਤੇ ਖੁੱਲ੍ਹ ਕੇ ਜੀਣ ਦਾ।
ਹੂੰ। ਹੂੰ। ਹਾਂਜੀ। ਸਹੀ ਗੱਲ ਉਹਦੇ ਦੀਆਂ। ਹਾਂਜੀ। ਖੁੱਲ੍ਹ ਕੇ ਜੀਣ ਦਾ। ਹਾਂ।
ਤੇ ਜਿਹੜਾ ਬਾਹਰ ਆ ਉਹ ਖੁੱਲ੍ਹ ਕੇ ਜੀਂਦਾ ਆ ਔਰ ਉਹਦੇ 'ਤੇ ਹਨੇਰੀਆਂ ਝੱਖੜ ਆਉਂਦੇ ਆ ਤੇ ਉਹਨਾਂ ਦੇ ਉਹ ਥਪੇੜੇ ਵੀ ਸਹਿੰਦਾ।
ਹੂੰ। ਹੂੰ।
ਉਹ ਹਰ ਚੀਜ਼ ਨਾਲ, ਧੁੱਪ ਨਾਲ, ਹਰ ਚੀਜ਼ ਨਾਲ ਸੰਘਰਸ਼ ਕਰਦਾ ਤੇ ਇੱਕ ਦਲੇਰ, ਇੱਕ ਸਖਤ ਬੂਟਾ ਬਣ ਜਾਂਦਾ।
ਹਾਂਜੀ। ਹੂੰ। ਹਾਂਜੀ।
ਤੇ ਜਿਹੜਾ ਅੰਦਰਲਾ ਹੁੰਦਾ ਉਹਨੂੰ ਇੱਦਾਂ ਦੀ ਕਦੀ ਉਹਨੇ ਕਿਸੇ ਨਾਲ ਸੰਘਰਸ਼ ਕੀਤਾ ਹੀ ਨਹੀਂ, ਨਾ ਹਵਾ ਨਾਲ, ਨਾ ਧੁੱਪ ਨਾਲ, ਨਾ ਹਨੇਰੀਆਂ ਨਾਲ, ਤੇ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਹੂੰ। ਹਾਂਜੀ, ਹਾਂ, ਇਹ ਤਾਂ ਹੈ।
ਸੋ ਇਹਦੇ ਤੋਂ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ ਹੈ ਕਿ ਤੁਸੀਂ ਜੇ ਆਪਣੇ ਬੱਚਾ ਆ ਚਾਹੇ ਉਹਨੂੰ ਵੀ ਜੇ ਬਾਹਰ ਭੇਜਦੇ ਆ ਸੰਘਰਸ਼ ਕਰਨ ਨੂੰ, ਤੇ ਉਹ ਇੱਕਦਮ ਮਜ਼ਬੂਤ ਬਣ ਜਾਂਦਾ। ਅਤੇ ਜੇ ਘਰ ਦੇ ਵਿੱਚ ਹੀ ਉਹਨੂੰ ਆਪਾਂ ਆਪਣੀ ਚਾਰ ਦੀਵਾਰੀ ਦੇ ਵਿੱਚ ਹੀ ਪਾਲਦੇ ਹਾਂ, ਉਹਨੂੰ ਦੁਨੀਆਂਦਾਰੀ ਨਾਲ ਲੜਨ ਦਾ, ਦੁਨੀਆਂਦਾਰੀ ਨਾਲ ਸੰਘਰਸ਼ ਕਰਨ ਦਾ ਪਤਾ ਹੀ ਨਹੀਂ ਲੱਗਦਾ, ਹੈ ਨਾ।
ਪਤਾ ਹੀ ਨਹੀਂ ਲੱਗਦਾ, ਹਾਂਜੀ।
ਸੋ ਆਪਣੇ ਬੱਚੇ ਨੂੰ ਆਪਣੇ ਚਾਰ ਦੀਵਾਰੀ ਦੇ ਅੰਦਰ ਨਾ ਰੱਖੋ, ਉਹਨੂੰ ਬਾਹਰ ਕੱਢੋ।
ਚਾਰ ਦੀਵਾਰੀ ਦੇ ਅੰਦਰ ਨਾ ਰੱਖੋ। ਹੂੰ।
ਉਹ ਦੁਨੀਆ ਨਾਲ, ਹਵਾਵਾਂ ਨਾਲ, ਹਰ ਮੌਸਮ ਨਾਲ, ਧੁੱਪ ਨਾਲ, ਛਾਵਾਂ ਨਾਲ, ਸਾਰਿਆਂ ਨਾਲ ਸੰਘਰਸ਼ ਕਰਕੇ ਲੜਨਾ ਸਿੱਖ ਲਵੇ ਤੇ ਬਹੁਤ ਸਟਰੋਂਗ ਬੱਚਾ ਬਣ ਜਾਊਗਾ, ਹੈ ਨਾ।
ਲੜਨਾ ਸਿੱਖ ਲਵੇ, ਹੈ ਨਾ। ਹਾਂਜੀ। ਸਹੀ ਗੱਲ ਆ, ਬਿਲਕੁਲ।